ਵਾਹਿਗੁਰੂ। ਮੈਂ ਦਿਲਬਾਗ ਸਿੰਘ ਗਿੱਲ, ਪਿੰਡ ਦੀਨੇਵਾਲ, ਮੁੱਖ ਬੁਲਾਰਾ, mission Azad help organisation registered Punjab, ਜੋ ਕਿ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਅਸੀਂ ਇੱਕ ਪੋਸਟ ਪਾਈ ਸੀ ਲਿਖ ਕੇ, ਜਿਸ ਦੇ ਵਿੱਚ ਮੈਂ ਆਪਣੇ ਵੱਲੋਂ ਸੇਵਾਦਾਰ ਹਲਕਾ ਖਡੂਰ ਸਾਹਿਬ ਸਰਦਾਰ ਸਿਮਰਨ ਸਿੰਘ ਮਾਨ ਅਤੇ ਮੁੱਖ ਬੁਲਾਰਾ mission Azad help organisation registered Punjab, ਉਹ ਤਾਂ ਇਕੱਠਾ ਬੋਲਿਆ ਤੇ ਲਿਖਿਆ ਸੀ ਕਿ ਅਸੀਂ ਜੋ ਕਿ ਸਾਡੇ ਮੁੱਖ ਹੈਗੇ ਆ ਚੇਅਰਮੈਨ ਪੰਜਾਬ ਇਸ ਸੰਸਥਾ ਦੇ, ਮਿਸ਼ਨ ਆਜ਼ਾਦ ਹੈਲਪ ਆਰਗੇਨਾਈਜੇਸ਼ਨ ਦੇ ਸਰਦਾਰ ਜਸਵੰਤ ਸਿੰਘ ਸੋਹਲ, ਸੋਹਲ ਕਾਰ ਬਾਜ਼ਾਰ ਤਰਨ ਤਾਰਨ ਵਾਲੇ, ਉਹਨਾਂ ਨੇ ਵੀ ਆਜ਼ਾਦ ਤੌਰ ਤੇ ਕਾਗਜ਼ ਭਰੇ ਸੀਗੇ, ਜਿਨ੍ਹਾਂ ਦਾ ਚੋਣ ਨਿਸ਼ਾਨ ਸੀਗਾ ਸਮੁੰਦਰੀ ਜਹਾਜ਼। ਅਸੀਂ ਕਾਫੀ ਦਿਨਾਂ ਤੋਂ ਇਹ ਚੱਲ ਰਹੀ ਸੀ ਵਿਚਾਰ ਵਟਾਂਦਰਾ ਸਰਦਾਰ ਸੋਹਲ ਸਾਹਿਬ ਜੀ ਨਾਲ ਕਿ ਆਪਾਂ ਸਮਰਥਨ ਜਿਹੜਾ ਵਾ ਉਹ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਹੱਕ ਵਿੱਚ ਦੇਣਾ ਆ। ਚਲੋ, ਹੋਰ ਵੀ ਪਾਰਟੀਆਂ ਉਹਨਾਂ ਕੋਲ ਆਈਆਂ, ਕਿਉਂਕਿ ਬਹੁਤ ਉਹ ਸੁਲਝੇ, ਸਿਆਣੇ ਤੇ ਉਹ ਕਾਰੋਬਾਰ ਵਾਲੇ ਬੰਦੇ ਆ। ਫੌਜ ਦੇ ਵਿੱਚ ਉਹ ਜੱਜਮੈਂਟ ਜਿਹੜੀ ਆ ਉਹ ਡਿਊਟੀ ਕਰਦੇ ਰਹੇ ਆ। ਉਹਨਾਂ ਨੇ ਦੋ ਦਿਨ ਵਿਚਾਰ ਕੀਤੀ, ਆਪਣੇ ਸੰਗੀ ਸਾਥੀ ਜਿਹੜੇ ਆ ਸਾਡੇ ਪੂਰੇ ਪੰਜਾਬ ਦੇ ਵਿੱਚ ਤਕਰੀਬਨ 8-10 ਜ਼ਿਲ੍ਹਿਆਂ ਦੇ ਵਿੱਚ ਜਿਹੜੇ ਆ ਉਹ ਉਹਨਾਂ ਨੇ ਜ਼ਿਲ੍ਹਾ ਪ੍ਰਧਾਨ ਲਾਏ, ਤੇ ਉਹ ਲਾਏ ਵੀ ਉਹ ਬੰਦੇ ਆ ਜਿਹੜੇ ਫੌਜ ਦੇ ਵਿੱਚੋਂ ਸੂਬੇਦਾਰ ਜਾਂ ਕੈਪਟਨ, ਚੰਗੇ ਅਹੁਦਿਆਂ ਤੇ ਜਿਹੜੇ ਪੈਨਸ਼ਨਰ ਆਏ ਆ। ਸੋ ਇਸ ਕਰਕੇ ਉਹ ਸਲਾਹ ਮਸ਼ਵਰਾ ਕਰਨਾ ਉਹਨਾਂ ਦਾ ਜ਼ਰੂਰੀ ਸੀਗਾ। ਸੋ ਅੱਜ ਉਹਨਾਂ ਨੇ 25 ਤਰੀਕ ਨੂੰ ਸਵੇਰੇ ਤਕਰੀਬਨ 9:30 ਵਜੇ ਬਾਪੂ ਜੀ ਸਤਿਕਾਰਯੋਗ ਸਰਦਾਰ ਤਰਸੇਮ ਸਿੰਘ ਜੀ, ਜੋ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਹਨ, ਉਹਨਾਂ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਆਪਣਾ ਦਫ਼ਤਰ ਸੋਹਲ ਕਾਰ ਬਾਜ਼ਾਰ ਜੋਧਪੁਰ ਵਿਖੇ ਸੱਦ ਕੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਤੇ ਆਪਣੀ ਪੂਰੀ ਟੀਮ ਸਮੇਤ ਉਹਨਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਜਿਹੜਾ ਪੂਰਨ ਸਮਰਥਨ, ਸੰਪੂਰਨ ਸਮਰਥਨ ਦਿੱਤਾ ਗਿਆ ਵਾ।
ਸੋ ਮੇਰੇ ਵੱਲੋਂ ਬੇਨਤੀ ਆ ਸਾਰੀਆਂ ਸੰਗਤਾਂ ਨੂੰ, ਪੰਜਾਬ ਦੀਆਂ ਨੂੰ, ਹੋਰ ਦੇਸਾਂ ਵਿਦੇਸਾਂ ਦੀਆਂ ਨੂੰ, ਕਿ ਜਿੱਥੇ ਜਿੱਥੇ ਵੀ ਆਪਣੇ ਭੈਣ ਭਰਾ ਹੈਗੇ ਆ, ਆਪਣੇ ਸੈੱਲ ਹੈਗੇ ਆ, ਆਪਣੀਆਂ ਵੋਟਾਂ ਹੈਗੀਆਂ ਵਾ, ਕਿਉਂਕਿ ਸਰਦਾਰ ਸੋਹਲ ਸਾਹਿਬ ਜੀ ਨੇ ਵੀ ਆਪਣੇ ਜਿੱਥੇ ਜਿੱਥੇ ਉਹਨਾਂ ਦੇ ਅਹੁਦੇਦਾਰ ਹੈਗੇ ਆ ਆਰਗੇਨਾਈਜੇਸ਼ਨ ਦੇ, ਉਹਨਾਂ ਨੂੰ ਵੀ ਬੇਨਤੀ ਕਰ ਦਿੱਤੀ ਆ ਕਿ ਸਾਰੀਆਂ ਵੋਟਾਂ ਆਪਾਂ 1 ਜੂਨ ਵਾਲੇ ਦਿਨ ਜੋ ਮਸ਼ੀਨ ਦੇ 12 ਨੰਬਰ ਤੇ ਹੋਊਗਾ ਚੋਣ ਨਿਸ਼ਾਨ ਮਾਈਕ, ਜਿਹਦੇ ਵਿੱਚ ਆਪਾਂ ਬੋਲਦੇ ਹਾਂ ਮਾਈਕ, ਉਹ ਚੋਣ ਨਿਸ਼ਾਨ ਭਾਈ ਅੰਮ੍ਰਿਤਪਾਲ ਸਿੰਘ ਦਾ ਵਾ। ਕੋਈ ਧੋਖਾ ਨਹੀਂ ਖਾਣਾ, ਕੋਈ ਇੱਧਰ ਉੱਧਰ ਨਿਗਾਹ ਨਹੀਂ ਕਰਨੀ, ਸਿਰਫ ਤੇ ਸਿਰਫ ਆਪਣੀ ਨਿਗਾਹ ਦੇ ਵਿੱਚ ਮਸ਼ੀਨ ਦੇ ਉੱਤੇ 12 ਨੰਬਰ ਜਿਹੜਾ ਵਾ ਮਾਈਕ ਵਾਲਾ ਚੋਣ ਨਿਸ਼ਾਨ, ਉਹ ਦੱਬਣਾ ਆ। ਤੇ ਆਪਾਂ ਸਾਰਿਆਂ ਨੇ ਸਮਰਥਨ ਜਿਹੜਾ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਦੇਣਾ ਆ। ਸਾਡੀ ਮਿਸ਼ਨ ਆਜ਼ਾਦ ਹੈਲਪ ਆਰਗੇਨਾਈਜੇਸ਼ਨ ਦੇ ਸਰਦਾਰ ਜਸਵੰਤ ਸਿੰਘ ਸੋਹਲ, ਜੋ ਇਹਦੇ ਚੇਅਰਮੈਨ ਵੀ ਆ ਤੇ ਸਾਬਕਾ ਫੌਜੀਆਂ ਦੇ ਉਹ ਜ਼ਿਲ੍ਹਾ ਪ੍ਰਧਾਨ ਵੀ ਆ, ਸੋ ਉਹਨਾਂ ਵੱਲੋਂ ਵੀ ਆਪਣੇ ਦਫ਼ਤਰ ਦੇ ਵਿੱਚ ਪੂਰੀ ਟੀਮ ਨੂੰ ਸੱਦ ਕੇ ਬਾਪੂ ਜੀ ਸਮੇਤ ਤੇ ਸਮਰਥਨ ਦਾ ਐਲਾਨ ਕਰ ਦਿੱਤਾ ਗਿਆ ਹੈ ਸਰਦਾਰ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ। ਸੋ ਆਪਾਂ ਹੁਣ ਸਾਰਿਆਂ ਨੇ ਹੁਣ ਕੋਈ ਵੀ ਆਪਣਾ, ਕਿਉਂਕਿ ਮੈਨੂੰ ਵੀ ਕਈ ਬੰਨੇ ਫੋਨ ਆ ਰਹੇ ਸੀ ਕਿ ਤੁਹਾਡੀ ਫੋਟੋ ਨਾਲ ਉਹ ਉੱਧਰ ਵੀ ਆ ਰਹੀ ਆ, ਤੇ ਮੈਂ ਉਹਨਾਂ ਨੂੰ ਇਹੋ ਬੇਨਤੀ ਕਰ ਰਿਹਾ ਕਿ ਸਰਦਾਰ ਜਸਵੰਤ ਸਿੰਘ ਸੋਹਲ ਅੱਗੇ ਵੀ ਇਲੈਕਸ਼ਨ ਲੜੇ ਆ ਤੇ ਉਹਨਾਂ ਨੇ ਆਪਣੀ ਸ਼ੀਟ ਨਹੀਂ ਖਾਲੀ ਕਰਨੀ, ਕਾਗਜ਼ ਭਰ ਕੇ ਅਸੀਂ ਜਿਹੜਾ ਵਾ ਉਹ ਜੋ ਸਰਦਾਰ ਜਸਵੰਤ ਸਿੰਘ ਸੋਹਲ ਸਾਹਿਬ ਜਿਹੜੇ ਆ ਉਹ ਸਮਰਥਨ ਅੰਮ੍ਰਿਤਪਾਲ ਸਿੰਘ ਨੂੰ ਹੀ ਦੇਣਗੇ। ਇਹ ਸਾਨੂੰ ਪੂਰਾ ਪੂਰਾ ਉਹਨਾਂ ਤੇ ਵਿਸ਼ਵਾਸ ਸੀ ਤੇ ਸਾਡੇ ਵਿਸ਼ਵਾਸ ਨੂੰ ਉਹਨਾਂ ਨੇ ਅੱਜ ਜਿੰਨੀ ਵੀ ਟੀਮ ਉਹਨਾਂ ਨਾਲ ਕੰਮ ਕਰਦੇ ਆ, ਜਨਰਲ ਸਕੱਤਰ ਪੰਜਾਬ ਸਰਦਾਰ ਜਸਪਾਲ ਸਿੰਘ ਜੀ ਤੁੜ, ਸਰਦਾਰ ਇਕਬਾਲ ਸਿੰਘ ਜੀ ਕੰਗ, ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ, ਸਰਦਾਰ ਦਿਲਬਾਗ ਸਿੰਘ ਜੀ ਸੂਬੇਦਾਰ ਸਾਹਿਬ, ਜ਼ਿਲ੍ਹਾ ਪ੍ਰਧਾਨ ਤਰਨਤਾਰਨ ਗੋਂਦਲ ਸਾਹਿਬ ਅਤੇ ਹੋਰ ਵੀ ਉਹਨਾਂ ਦੇ ਸਾਰੇ ਜਿਹੜੇ ਆ ਅਹੁਦੇਦਾਰਾਂ ਨੇ ਇਕੱਠੇ ਹੋ ਕੇ ਸੋਹਲ ਸਾਹਿਬ ਦਫ਼ਤਰ ਦੇ ਵਿੱਚ ਤੇ ਅੱਜ ਜਿਹੜਾ ਪੂਰਨ ਸਮਰਥਨ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੇ ਦਿੱਤਾ ਵਾ। ਤੇ ਹੁਣ ਆਪਾਂ ਸਾਰਿਆਂ ਨੂੰ ਕਿਸ ਤਰ੍ਹਾਂ ਸ਼ੱਕ ਸ਼ੁਬਾ ਨਹੀਂ ਰਹਿਣਾ ਚਾਹੀਦਾ। ਸਰਦਾਰ ਦਿਲਬਾਗ ਸਿੰਘ ਗਿੱਲ ਕੌਮ ਦਾ ਦਾਸ, ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਪੰਥ ਦਾ ਦਾਸ, ਆਪ ਸਭ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਨੇ ਵੱਧ ਚੜ੍ਹ ਕੇ ਕਿਸੇ ਲਾਲਚ 'ਚ ਨਹੀਂ ਆਉਣਾ। ਪਾਰਟੀਆਂ ਆਪਾਂ ਸਾਰੀਆਂ ਵੇਖੀਆਂ, ਕੋਈ ਕਹਿੰਦਾ ਮੈਨੂੰ ਇੱਕ ਵਾਰੀ ਦੇ ਦਿਓ, ਕੋਈ ਕਹਿੰਦਾ ਇੱਕ ਵਾਰੀ ਹੋਰ ਦੇ ਦਿਓ, ਆਹ ਕਰ ਦਾਂਗੇ, ਉਹ ਕਰ ਦਾਂਗੇ। ਤੁਸਾਂ 92 ਐਮਐਲਏ ਦੇ ਕੇ ਵੇਖ ਲਿਆ, ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਨਸ਼ੇ ਵੱਧ ਚੁੱਕੇ ਆ, ਲੁੱਟਾਂ ਖੋਹਾਂ ਵੱਧ ਚੁੱਕੀਆਂ, ਸਾਰੇ ਜਿਹੜੇ ਆ ਪੰਜਾਬ ਦੇ ਵਿੱਚ ਮਤਲਬ ਹਫੜਾ ਦਫੜੀ ਮੱਚੀ ਹੋਈ ਆ। ਸੋ ਇਸ ਕਰਕੇ ਆਪਾਂ ਜੇ ਆਪਣੇ ਹੱਕ ਲੈਣੇ ਆ, ਪੰਜਾਬ ਨੂੰ ਬਚਾਉਣਾ ਨਸ਼ਿਆਂ ਤੋਂ, ਚੰਗੀ ਸਿੱਖਿਆ ਲਿਆਉਣੀ ਆ, ਚੰਗੀ ਸਿਹਤ ਲਿਆਉਣੀ ਆ, ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਵਰਗੇ ਯੋਧੇ, ਭਾਈ ਸਰਬਜੀਤ ਸਿੰਘ ਜੀ ਮਲੋਆ ਫਰੀਦਕੋਟ ਤੋਂ ਲੜ ਰਹੇ ਆ, ਭਾਈ ਹਰਚੰਦ ਸਿੰਘ ਜੀ ਜਲੰਧਰ ਤੋਂ ਲੜ ਰਹੇ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਖੁਦ ਆਪਣਾ ਸੰਗਰੂਰ ਤੋਂ ਲੜ ਰਹੇ ਆ, ਉਹਨਾਂ ਦੇ ਸਪੁੱਤਰ ਸਰਦਾਰ ਇਮਾਨ ਸਿੰਘ ਜੀ ਮਾਨ ਅੰਮ੍ਰਿਤਸਰ ਤੋਂ ਲੜ ਰਹੇ ਆ। ਹੋਰ ਜਿੱਥੇ ਜਿੱਥੇ ਵੀ ਇਸ ਤਰ੍ਹਾਂ ਦੇ ਪੰਥਕ ਬੰਦੇ ਖਲੋਤੇ ਆ, ਕਿਉਂਕਿ ਆਪਾਂ ਇੱਕ ਉਹ ਜਾਅਲੀ ਜਿਹਾ ਪੰਥ ਤੁਰਿਆ ਫਿਰਦਾ, ਉਹ ਵੇਖ ਲਿਆ ਆਪਾਂ, ਉਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਆਪਾਂ ਇੱਕ ਨਵਾਂ ਪੰਥ ਗੁਰੂ ਦੀ ਕਿਰਪਾ ਨਾਲ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਕਰਨਗੇ ਤਾਂ ਨਵਾਂ ਪੰਥ ਸਾਜਿਆ ਜਾਣਾ ਵਾ। ਸੋ ਉਹ ਮੈਦਾਨ ਦੇ ਵਿੱਚ ਆ, ਤੇ ਉਹ ਆਪਾਂ ਸਾਰੇ ਰਲ ਕੇ ਇੱਕ ਮੁੱਠ ਹੋ ਕੇ ਆਪਣੀ ਕੌਮ ਦਾ ਏਕੇ ਦਾ ਸਬੂਤ ਦਿੰਦੇ ਹੋਏ ਇਹਨਾਂ ਯੋਧਿਆਂ ਦੀ ਸਪੋਰਟ ਕਰੀਏ ਤੇ ਇਹਨਾਂ ਸਾਰੇ ਸਿੰਘਾਂ ਨੂੰ ਜਿਤਾ ਕੇ ਤੇ ਪਾਰਲੀਮੈਂਟ ਵਿੱਚ ਭੇਜੀਏ, ਤਾਂ ਕਿ ਆਪਣੇ ਪੰਜਾਬ ਦੇ ਹੱਕ ਸੱਚ ਦੀ ਨਿਆਂ ਦੀ ਗੱਲ ਹੋ ਸਕੇ। ਜਿਹੜੇ ਸਾਡੇ ਬੰਦੀ ਸਿੰਘ ਆ, ਕਈਆਂ ਕਈਆਂ ਦੋ ਦੋ ਗੁਣਾ ਜਿਹੜੀਆਂ ਜੇਲ੍ਹਾਂ ਸਜ਼ਾ ਕੱਟ ਚੁੱਕੇ ਆ, ਜਾਂ ਜੋ ਸਾਡੇ ਬੱਚਿਆਂ ਤੇ ਨਜਾਇਜ਼ ਧਾਰਾਵਾਂ ਲਾ ਕੇ ਐਵੇਂ ਜੇਲ੍ਹਾਂ ਵਿੱਚ ਸੁੱਟਿਆ ਜਾਂਦਾ ਵਾ, ਇਹੋ ਜਿਹੇ ਧੱਕੇ ਸਾਡੇ ਨਾਲ ਨਾ ਹੋ ਸਕਣ। ਸੋ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਨਾ ਤੇ ਆਪਾਂ ਸਾਰਿਆਂ ਨੂੰ ਵੋਟਾਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਨਿਸ਼ਾਨ ਮਾਈਕ ਤੇ ਪਾਉਣੀਆਂ ਵਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।